ਇਹ ਤਉ ਰਚਨ ਰਚਿਆ ਕਰਤਾਰ। ਇਹ ਤਉ ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਬ ਡਿਵੀਜ਼ਨ ਭੁਲੱਥ ਦੇ ਪੈਂਦੇ ਪਿੰਡ ਮਕਸੂਦਪੁਰ ਡੇਰੇ ਵਿੱਚ ਪਿਛਲੇ ਦਿਨੀਂ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੇ ਪੰਜਵੇਂ ਜਾਨਸ਼ੀਨ, ਗੱਦੀ ਨਸ਼ੀਨ ਤੇ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਰੋਸ਼ਨ ਸਿੰਘ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਸਨ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਮੌਕੇ ਵੱਖ-ਵੱਖ ਧਾਰਮਿਕ ਰਾਜਸੀ ਆਗੂਆਂ ਅਤੇ ਹਜ਼ਾਰਾਂ ਹੀ ਸੰਗਤਾਂ ਨੇ ਪਿੰਡ ਮਕਸੂਦਪੁਰ ਡੇਰਾ ਬਾਬਾ ਕਰਮ ਸਿੰਘ ਵਿਖੇ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਪੰਥ ਦੇ ਪ੍ਰਸਿੱਧ ਕੀਰਤਨੀ ਜਥੇ ਭਾਈ ਰਵਿੰਦਰ ਸਿੰਘ ਹਜ਼ੂਰ ਦੀ, ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਭਾਈ ਸ਼ੌਕੀਨ ਵਾਲਿਆਂ ਨੇ ਆਈ ਸੰਗਤ ਨੂੰ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕੀਤਾ। ਇਸ ਦੌਰਾਨ ਬਾਬਾ ਤੇਜਾ ਖੁੱਡੀਆਂ, ਪ੍ਰਧਾਨ ਪ੍ਰਾਚੀਨ ਨਿਰਮਲੇ ਸੰਤ ਮੰਡਲ ਪੰਜਾਬ ਤੇ ਹੋਰਨਾਂ ਧਾਰਮਿਕ ਸੰਪਰਦਾਵਾਂ ਦੇ ਆਗੂਆਂ ਨੇ ਸੰਗਤ ਦੀ ਹਾਜ਼ਰੀ ਵਿੱਚ ਸੰਤ ਬਾਬਾ ਤਰਲੋਕ ਸਿੰਘ ਨੂੰ ਦਸਤਾਰ ਸਜਾ ਕੇ ਛੇਵੇਂ ਗੱਦੀ ਨਸ਼ੀਨ ਐਲਾਨਿਆ ਤੇ ਨਾਲ ਹੀ ਬਾਬਾ ਮਹਿੰਦਰ ਸਿੰਘ ਨੂੰ ਛੋਟੇ ਸੰਤ ਵਜੋਂ ਅਹਿਮ ਜ਼ਿੰਮੇਵਾਰੀ ਸੌਂਪੀ ਗਈ।
ਸਾਰੇ ਰਸਤੇ ਬੰਦ ਕਰਨ ਦੇ ਯਤਨ ਕੀਤੇ।
ਜੋ ਅੱਜ ਸਾਧ ਸਮੇਂ ਦੋਨਾਂ ਨੂੰ, ਸੰਤ ਤਰਲੋਕ ਸਿੰਘ ਜੀ, ਭਾਈ ਮਹਿੰਦਰ ਸਿੰਘ ਜੀ ਨੂੰ ਦੋ ਪੱਗਾਂ ਸੰਤ ਬਾਬਾ ਤੇਜਾ ਸਿੰਘ ਬਣਾਈਆਂ ਗਈਆਂ ਹਨ, ਜੋ ਹੀ ਰਲ ਮਿਲ ਕੇ ਸੰਗਤ ਦੇ ਸੰਯੋਗ ਨਾਲ, ਸੰਗਤ ਦਾ ਸਭ ਤੋਂ ਵੱਡਾ ਸੰਯੋਗ ਹੁੰਦਾ ਹੈ, ਕਿਉਂ ਸੰਗਤ ਗੁਰੂ 20 ਵਿਸਵੇ ਹੁੰਦਾ ਤੇ ਸੰਗਤ 21 ਵਿਸਵੇ ਹੁੰਦੀ ਹੈ। ਇੰਨਾ ਉਹਦਾ ਮਹਾਤਮ ਜ਼ਿਆਦਾ ਹੁੰਦਾ ਗੁਰੂ ਨਾਲੋਂ। ਜੋ ਸੰਗਤ 21 ਵਿਸਵੇ ਤੇ ਸੰਤ ਜਾਂ ਹੋਰ ਸੇਵਾਦਾਰ 20 ਵਿਸਵੇ ਹੁੰਦੇ ਹਨ। ਇਸ ਤਰ੍ਹਾਂ ਹੀ ਜੋ ਅੱਜ ਸੰਤ ਤੇਜਾ ਸਿੰਘ ਤੇ ਸੰਤ ਬਾਬਾ ਜਗਜੀਤ ਸਿੰਘ, ਸਾਰੇ ਮਹਾਂਪੁਰਖਾਂ ਨੇ ਆ ਕੇ ਸੰਗਤਾਂ ਬੜੀ ਬੜੀ ਦੂਰੋਂ ਆਈਆਂ, ਕੈਨੇਡਾ, ਅਮਰੀਕਾ, ਜਰਮਨ ਤੋਂ ਬਾਬਾ ਸਿੰਘ ਮੁਲਤਾਨੀ, ਹੋਰ ਸੰਤ ਹੋਣੀ ਸਿੰਘ ਸਾਹਿਬ, ਭਾਈ ਮਨੀਰ ਸਿੰਘ ਜੀ ਇੰਗਲੈਂਡ ਤੋਂ ਹੀ, ਉੱਥੇ ਵੀ ਸਾਡਾ ਡੇਰਾ ਹੈ। ਸੁਮਿੱਤਰ ਸਿੰਘ ਜੀ ਅਮਰੀਕਾ ਤੋਂ ਆਏ, ਉਹ ਵੀ ਉੱਥੇ ਡੇਰਾ ਹੈ। ਇਤਨਾ ਸਾਰੀਆਂ ਸੰਗਤਾਂ ਨੇ ਰਲ ਕੇ ਜੋ ਅੰਤਮ ਅਰਦਾਸ 'ਚ ਸੰਗਤਾਂ ਸ਼ਾਮਲ ਹੋਈਆਂ ਸੀ ਤੇ ਨਾਲ ਹੀ ਅਰਦਾਸ ਕੀਤੀ ਗਈ ਹੈ। ਸੰਤ ਬਾਬਾ ਰੋਸ਼ਨ ਦੀ ਰੂਹ ਨੂੰ ਮਾਲਕ ਦੇ ਚਰਨਾਂ 'ਚ ਨਿਵਾਸ, ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਜਾ ਜਾਈਏ ਤਾਂ ਸੁਹੇਲੇ, ਹਰ ਕਰ ਕਿਰਪਾ ਕਰੋ ਹਰ ਹਰ ਪ੍ਰਭ ਮੇਲੇ। ਇਸ ਤਰ੍ਹਾਂ ਹੀ ਜੋ ਸਾਰੀ ਮਕਸੂਦਪੁਰ ਦੀ ਸੰਗਤ, ਸਾਰੇ ਇਲਾਕੇ ਨੇ ਸਹਿਯੋਗ ਦੇ ਕੇ ਇਹ ਡੇਰੇ ਦਾ ਮਾਣ ਤੇ ਸਤਿਕਾਰ ਕੀਤਾ। ਇਹ ਵੀ ਸਾਰੀ ਸੰਗਤ ਦਾ ਸਤਿਕਾਰ ਕਰਨੇ ਆ। ਸਾਰੇ ਸੰਗਤ ਨੂੰ, ਇਲਾਕੇ ਨੂੰ ਮਾਈ ਚੜ੍ਹਦੀ ਕਲਾ ਚ। ਇੰਨੇ ਹੀ ਬਚਨ ਪ੍ਰਵਾਨ ਹੋਈਆਂ ਗਲਤੀਆਂ ਦੀ ਮਾਫੀ ਤੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।